ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗੁਰਸਾਹਿਬ ਸਿੰਘ ਨਾਮ ਵੀਰ ਦਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਦੋ ਨਾਗ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ, ਇੱਕ ਮੱਝ ਬਿਲਕੁਲ ਤਾਜ਼ੀ ਸੂਈ ਤੇ ਇੱਕ ਦੋਸਤੋ ਇਹ ਗਾਂ, ਇਹ ਵੀ ਬਿਲਕੁਲ ਤਾਜ਼ੀ ਸੂਈ ਹੈ ਜੀ। ਇਹਨਾਂ ਪਸ਼ੂਆਂ ਦੋਵਾਂ ਦੀ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਸਾਰੀ ਪਸ਼ੂਆਂ ਦੀ ਪੁੱਛ ਲੈਂਦੇ ਆ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਠੀਕ ਠਾਕ ਹੋ?
ਐ ਵਧੀਆ, ਬਾਬੇ ਨਾਨਕ ਦੀ ਕਿਰਪਾ ਜੀ।
ਸ਼ੁਕਰ ਹੈ ਜੀ, ਚੱਲੀ ਜਾਂਦਾ ਵਧੀਆ ਕੰਮ ਕਰ।
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਐਡਰੈਸ ਆਪਣਾ ਪਿੰਡ ਬਲੇਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ।
ਫੋਨ ਨੰਬਰ ਹੈਗਾ ਜੋ 7529945428।
ਠੀਕ ਹੈ ਜੀ।
ਤੇ ਨਾਮ ਆਪਣਾ ਹੈ ਗੁਰਸਾਹਿਬ ਸਿੰਘ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੋਸਤੋ 7529945428 ਨੰਬਰ ਦੋਸਤੋ ਸਾਹਮਣੇ ਸਕਰੀਨ ਤੇ ਵੀ ਚੱਲਦਾ, ਉਹ ਨੰਬਰ ਵੇਖ ਲਓ ਵੀਰ ਦਾ, ਨੋਟ ਕਰ ਲਿਓ। ਹਾਂਜੀ ਵੀਰ ਜੀ, ਦੋ ਨਾਗ ਆ ਅੱਜ ਆਪਣੇ ਕੋਲ, ਇੱਕ
ਹਾਂਜੀ ਵੀਰ ਜੀ, ਦੋ ਨਾਗ ਆ, ਇੱਕ ਆ ਮੈਂ ਗਾਂ ਵਾ।
ਬਿਲਕੁਲ ਤਾਜ਼ੀ ਸੂਈ ਵੀ ਹੈ।
ਬਿਲਕੁਲ ਤਾਜੀ, ਕੱਲ ਰਾਤ ਸੀ ਜੋ।
ਅੱਛਾ ਜੀ, ਤੇ ਇਹਨੇ
ਹਾਂਜੀ, ਦੋਵੇਂ ਮੈਂ ਤਕਰੀਬਨ ਵੀ ਆ ਗਾਂ ਪਹਿਲੋਂ ਸੂਈ ਆ, 2 ਘੰਟਾ 1.5 ਘੰਟਾ ਤੇ ਆ ਮਗਰੇ ਘੰਟਾ 1.5 ਘੰਟਾ।
ਯਾਨੀ ਕਿ ਦੋਵੇਂ ਪਹੂ ਕੱਲ ਦੇ ਸੂਏ ਹਨ।
ਹਾਂ, ਕੱਲ ਦੇ ਸਵੇਰੇ, ਕੱਲ ਰਾਤ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਅੱਛਾ ਵੀਰ ਜੀ, ਗਾਂ ਦੇ ਕੋਲ ਹੁਣ ਬੋਲਾ ਕਿੰਨਾ ਜੀ?
ਵੀਰ ਜੀ, ਆਟਾਂ ਤੇ ਗਾਂ ਦੇ ਥੱਲੇ ਬੋਲਾ ਹੋਵੇ 15 ਹੀ, ਆਪਾਂ 14 ਕਿਲੋ ਜਿਹੜਾ ਚਵਾ ਕੇ ਦਵਾਂਗੇ।
ਚਵਾ ਕੇ ਜਿਹੜਾ ਆਪਾਂ ਦੇਣਾ।
ਹਾਂ, ਜੇ ਆਏ ਇੱਕ ਦੋ ਦਿਨਾਂ ਦੇ ਵਿੱਚ ਤੇ ਹੁਣ ਗਾੜੀ ਸੇਵਾ ਕਰਾਂਗੇ ਤਾਂ ਬੋਲੇ ਗਾਂ ਵਾਲੀ ਗਾਂ ਦੁੱਧ 17 18 ਕਿਲੋ ਬਣਾ ਦੂਗੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਕਰ ਜੂ ਕਰ ਜੂ। ਹਾਂਜੀ
ਆਪਾਂ ਇਹ ਨਹੀਂ ਕਹਿੰਦੇ ਵੀ 20 ਬਣਾ ਦੂ, 25 ਬਣਾ ਦੂ, 17 18 ਕਿਲੋ ਆਰਾਮ ਨਾਲ ਦਊਗੀ।
ਹਾਂਜੀ ਹਾਂਜੀ, 17 18 ਕਿਲੋ ਹੈ ਨਾ।
ਹਾਂਜੀ
ਆ ਲਓ ਜੀ ਦੋਸਤੋ, ਇਹਦੀ ਥਣਾ ਥੁਣਾ ਦੀ ਕੁਆਲਿਟੀ ਕਰ ਲਓ ਚੈੱਕ। ਲਓ ਜੀ, ਨੋਕ ਵਾਲਾ ਥਣਾ ਤੇ ਜਿਹੜੀ ਮਿਲਕ ਵੈਨ ਹੈ ਦੋਸਤੋ, ਇਹ ਕਾਫੀ ਮੋਟੀ ਲੱਗੀ ਹੈ। 14 ਕਿਲੋ ਦੁੱਧ ਹੁਣ ਬੌਲਾ ਜਿਹੜਾ ਤਿਆਰ ਆ। ਵੀਰ ਕਹਿੰਦਾ ਵੀ ਭਾਵੇਂ ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਕਰ ਲੇ। ਅੱਛਾ ਵੀਰ ਜੀ, ਬੱਚਾ ਨੇ ਕੀ ਦਿੱਤਾ ਜੀ?
ਬਾਕੀ ਵੀ ਜੀ ਠੰਡੀ ਧੀਰੀ ਬੜੀ ਆ, ਵੇਖੋ ਠੰਡੀ ਧੀਰੀ ਕਾ ਚਵਾਈ ਲੱਗੀ, ਇਹ ਨਹੀਂ ਵੀ ਉਹੋ ਜਿਹੀ ਸ਼ੂਕਰ ਗਾਂ ਹੋਊਗੀ।
ਲਓ ਜੀ, ਕਰੋ ਚੈੱਕ। ਆ ਲਓ ਜੀ, ਲਓ ਜੀ ਦੋਸਤੋ, ਚੈੱਕ ਕਰ ਲਓ, ਮੋਗੇ ਵਰਗੀਆਂ ਧਾਰਾਂ ਜੇ ਚਾਰੇ ਥਣਾਂ ਦੇ ਵਿੱਚੋਂ। ਬੱਚਾ ਕੀ ਦਿੱਤਾ ਨੇ
ਬੱਚਾ ਵੱਛਾ ਮਗਰ, ਵੱਛਾ ਵੱਛਾ।
ਇਹਦੇ ਮਗਰ? ਬੱਚਾ ਜੀ। ਠੀਕ ਹੈ ਜੀ।
ਹਾਂਜੀ,
ਅੱਛਾ, ਤੇ ਗੁਰਸਾਹਿਬ ਵੀਰੇ ਦਾ ਮੁੱਲ ਕੀ ਕਰਨਾ?
ਮੁੱਲ ਵੀਰ ਜੀ ਆਪਾਂ ਲੈਣ ਦੇਣ ਵਾਲਾ ਹੀ ਕਰੀਦਾ ਵੀ ਬਾਹਰ ਹੁਣ ਆਪਾਂ ਇਹ ਨਹੀਂ ਵੀ ਕਿ ਹੁਣ ਬਾਹਰ ਕੇ ਵੇਖਣ ਜਾਈਦਾ, ਲਾਗੇ ਕਿਸੇ ਦੀ ਇੱਕ ਘਰ ਦੀ ਇੱਕ ਦੀ ਲਾਗੇ ਚੰਗੀ ਵੇਚ ਜਾਣੀ ਆ, ਦੂਜਾ ਕਹਿੰਦਾ ਮੇਰੀ ਓਨੇ ਦੀ ਆ। ਤਾਂ ਮਾਲ ਇਸੇ ਕਰਕੇ ਜਿਹੜਾ ਕੋਈ ਆਖੀ ਇਹਦਾ ਫਲਾਣੇ ਦੀ ਨਹੀਂ ਵੇਗੀ, ਢਿਮਕੇ ਦੀ ਨਹੀਂ ਵੇਗੀ, ਤੇ ਮਾਲ ਬਾਕੀ ਭਾਅ ਮੁਤਾਬਕ ਨਾ ਜਿਹਨੇ ਪੈਸੇ ਦੇਣੇ ਆ।
ਹਾਂਜੀ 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 ਹਾਂਜੀ।
ਤੇ ਬਾਕੀ ਆਪਾਂ ਮੁੱਲ ਕਰਦੇ ਆ ਤਾਂ 65,000 ਰੁਪਈਆ,
ਹਾਂਜੀ, ਤੇ ਕਿੰਨਾ ਕੁ ਮਾਨਤਾ?
ਤੇ 62,000 ਦੇ ਵਿੱਚ ਹੀ ਗਾਂ ਦੇ ਦਾਂਗੇ।
60 ਪੂਰੇ ਦੀ ਕਰ ਦਈਏ।
ਹਾਂ, ਚਲੋ 60 ਦੀ ਦੇ ਦਾਂਗੇ।
ਠੀਕ ਹੈ ਜੀ, ਲਓ ਜੀ ਕੱਢੋ ਬਾਹਰ।
ਹਾਂਜੀ,
ਲਓ ਦੋਸਤੋ, ਸੂਆ ਦੂਜਾ ਸੂਈ ਜੇ, ਸੂਈ ਆ ਕੱਲ ਦੀ।
ਕੱਲ ਦੀ ਸੂਈ ਆ। ਬਾਕੀ ਵੱਛੀ ਬਹੁਤ ਜਾਈ ਚੰਗੀ ਆ, ਦੂਜਾ ਸੂਆ, ਥਣ ਥਣ ਵੇਖੋ, ਵੇਖੋ ਬੂਥੀ ਦੀ ਬਰੀਕੀ ਕਿੱਡੀ ਵਧੀਆ ਲੱਗੀ।
ਹਾਂਜੀ ਜੇ ਆ ਲਓ ਜੀ, ਕਰੋ ਚੈੱਕ ਜੀ। ਅੱਛਾ ਵੀਰ, ਜੇ ਜੂਰ ਪੂਰੀ ਪ੍ਰੋਪਰ ਪੈ ਗਈ ਨਾ।
ਜੇ ਜੂਰਾ ਮੈਂ ਨਾ ਟੋਟਲ ਵਧੀਆ ਪਾਈ ਆ ਗਈ।
ਠੀਕ, ਲਓ ਜੀ ਕਰੋ ਚੈੱਕ ਜੀ। 14 ਕਿਲੋ ਦੋਸਤੋ ਹੁਣ ਜਿਹੜਾ ਬੋਲਾ ਤਿਆਰ ਆ। 65,000 ਰੁਪਇਆ ਡਿਮਾਂਡ ਰੱਖੀ ਗਈ ਆ। 60,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਜਿਹੜਾ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਗਾਂ ਚੰਗੀ ਚੰਗੀ ਬਰੀਡ ਵਾਲੀ, ਸੋਹਣੀ ਬਰੀਡ ਵਾਲੀ ਗਾਂ ਵਾ।
ਠੀਕ ਠਾਕ ਜੀ, ਵਧੀਆ ਵੀਰ ਜੀ।
ਚੈੱਕ ਕਰ ਲਿਓ ਜੀ। ਲਓ ਜੀ ਕਰੋ ਚੈੱਕ ਜੀ। ਲਓ ਜੀ, ਲਓ ਜੀ ਕਰੋ ਚੈੱਕ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ, ਵੇਖੋ ਥਣ ਕਿੱਡਾ ਮਈਆਂ ਵਰਗਾ ਲੱਗਾ ਰੁਕ ਰੁਕ ਦਾ।
ਲਓ ਜੀ ਦੋਸਤੋ, ਪੂਰਾ ਨਿੱਗਰ, ਪੂਰਾ ਠੋਸ ਅਡਰ ਚੈੱਕ ਤੁਸੀਂ ਕਰ ਲਿਓ, ਬਾਕੀ ਚੋ ਕੇ ਤਸੱਲੀ ਕਰ ਲਿਓ, ਕਿਉਂਕਿ ਸੂਆ ਸੋਇਆ ਪਸ਼ੂ ਆ, ਬੇਸ਼ੱਕ ਦੋ ਟਾਈਮ ਚੋ ਲਓ। ਲਓ ਜੀ ਕਰੋ ਚੈੱਕ। ਬੱਚਾ ਦੋਸਤੋ ਵੱਛਾ ਨਾੜੂਆ ਨਾਲ ਇਹਦੇ ਬੱਚੇ ਦਾ ਵਿਖਾ ਦਿੰਦਾ ਤੁਹਾਨੂੰ।
ਅੱਛਾ ਆ ਗਿੱਲੇ ਨਾੜੂ ਦੇ ਨਾਲ ਹੈ, ਆ ਵੇਖੋ
ਲਓ ਜੀ ਆਹ ਕਰੋ ਜੀ ਚੈੱਕ।
ਗਿੱਲਾ ਨਾੜੂ ਹੈ।
ਆ ਲਓ ਜੀ, 65,000 ਰੁਪਈਆ ਡਿਮਾਂਡ, 60,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਮੌਕੇ ਤੇ ਛੋਟ ਛੱਪਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਜਿਹੜੀ ਵੇਨਸ ਹਵਾਨੇ ਤੇ ਤੁਸੀਂ ਚੈੱਕ ਕਰ ਲਿਓ। ਆ ਲਓ ਜੀ। ਅੱਛਾ, ਉਲਟ ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਿਓ ਜੀ। ਲਓ ਜੀ ਕਰੋ ਚੈੱਕ, ਚਾਰੇ ਥਣ ਨਿਖੜਵੇਂ ਗੈਪ ਦੇ ਵਿੱਚ। ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ।
ਬਾਕੀ ਵੀਰ ਜੀ ਗਾਂ ਵਾ ਸੂਈ, ਪਤਾ ਕੀ ਆਪਾਂ ਲਾਮੇ ਵਾਲਾ ਕੰਮ ਨਹੀਂ ਵੀਰ ਜੀ ਕਰਨਾ ਵੀ ਆਪਾਂ ਇਹਨਾਂ ਨੂੰ ਝੂਠ ਮਾਰ ਕੇ ਤਾਂ ਦੱਸ ਦਈਏ ਵੀ ਉਹ ਗੱਲ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੋ, ਤਸੱਲੀ ਕਰਕੇ ਜੇ ਪਾਸ ਹੋਵੇ ਖੜੇ, ਨਹੀਂ ਤੇ ਗਾਂ ਮੇਰੇ ਘਰੇ ਵੱਜੀ ਆ।
ਹਾਂਜੀ ਹਾਂਜੀ ਹਾਂਜੀ, ਤਸੱਲੀ ਕਰਨ ਆਪਦੀ ਹਨਾ। ਹਾਂ, ਰਹਿਣ ਦੇ ਵਧੀਆ। ਹਾਂਜੀ, ਠੀਕ ਹੈ ਗੱਲ ਜੀ।
ਹਾਂਜੀ
ਗੱਲ ਦੋਸਤੋ ਵਧੀਆ ਕਹੀ ਹੈ ਵੀਰ ਨੇ, ਕਿਉਂਕਿ ਸੂਏ ਪਸ਼ੂ ਨੂੰ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚੁਆਈ ਕਰਾ ਲਿਆ ਕਰੋ। ਜੇ ਕੋਈ ਵੀਰ ਦੂਰ ਤੋਂ ਵੀਡੀਓ ਵੇਖਦਾ ਨਾ, ਤੇ ਚੁਆਈ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਕਰਵਾਓ। ਪਹਿਲੀ ਗੱਲ ਤੇ ਇੱਕ ਟਾਈਮ ਜਿਹੜੀ ਵਿਜ਼ਿਟ ਜ਼ਰੂਰ ਕਰਿਆ ਕਰੋ ਜੀ। ਆਓ ਜੀ ਮੱਝ ਬਾਰੇ ਦੱਸੀ ਵੀਰ ਜੀ।
ਵੀਰ ਜੀ, ਆ ਦੂਜੇ ਸੂਏ ਝੋਟੀ ਜੋ, ਇਹ ਵੀਰ ਜੀ ਪਿਛਲੇ ਸੂਏ ਹਰਿਆਣੇ ਚੋਂ ਆਈ, ਹਰਿਆਣੇ ਚੋਂ ਆਈ ਆ।
ਹਾਂਜੀ, ਹਰਿਆਣੇ ਚੋਂ ਆਈ ਹੈ ਦੋਸਤੋ। ਇਹ ਵੀਰ ਜੀ ਦੀ ਫੇਸ ਕੁਆਲਿਟੀ ਐਨ ਕਰੋ ਜੀ।
ਤੇ ਵੇਖੋ ਵੀਰ ਜੀ ਕੰਨ ਵੇਖੋ, ਜਿੱਦਾਂ ਵਲੈਤ ਗਾਂ ਦਾ ਕੰਨ ਨਿੱਕਾ ਨਿੱਕਾ ਲੱਗਾ ਨਾ ਚੱਪਾ ਚੱਪਾ, ਇਹ ਪਿਓਰ ਹਰਿਆਣੇ ਦੀ, ਮੈਂ ਉਧਰ ਦੀ।
ਹਾਂ ਲਓ ਜੀ। ਹਾਂਜੀ ਹਾਂਜੀ, ਲਓ ਜੀ ਦੋਸਤੋ ਚੈੱਕ ਤੁਸੀਂ ਕਰ ਲਿਓ।
ਹਾਂਜੀ,
ਬਾਕੀ ਜਿਹੜੇ ਵੀਰ ਨਿਰਖ ਪਰਖ ਵਾਲੇ ਉਹਨਾਂ ਨੇ ਪਰਖ ਆਪ ਕਰ ਲੈਣੀ ਹੈ। ਸੂਆ ਦੂਜਾ ਸੂਈ ਜੇ, ਤੇ ਇਹ ਵੀਰ ਕੱਲ ਦੀ ਸੂਈ, ਕਿੰਨਾ ਬੋਲਾ ਤਿਆਰ ਹੈ ਹੁਣ?
ਇਹ ਕੱਲ ਦੀ ਸੂਈ ਹੈ ਵੀ। ਇਹਦੇ ਥੱਲੇ ਬੋਲਾ ਹੋਵੇ 11, ਆਪਾਂ 10 ਕਿਲੋ ਜਿਹੜਾ ਚਵਾ ਕੇ ਦੇਵਾਂਗੇ, ਜਿਹੜਾ ਦਿਹਾੜੀ ਡੰਗ ਚ।
ਠੀਕ ਹੈ ਜੀ,
ਜੇ ਕੋਈ ਕੱਲ ਨੂੰ ਆਏ ਫਿਰ ਕੱਲ ਨੂੰ ਗਾਂ ਬਣੇ ਨੇ ਸੇਵਾ ਕੀਤੀ ਦੁੱਧ ਤੇ ਵੱਧ ਹੀ ਹੋਣਾ, ਵਧਣਾ ਵਧਣਾ।
ਦੋ ਤੇ ਵਧਣਾ ਵਧਣਾ। ਹਾਂਜੀ, ਇਹਨੇ ਬੱਚਾ ਵੀ ਦਿੱਤਾ ਜੀ।
ਇਹਦੇ ਮਗਰ ਕੱਟਾ, ਕੱਟਾ ਬਹੁਤ ਚੰਗਾ ਵੀਰ ਜੀ।
ਮਾੜਾ ਜਿਹਾ ਬੱਚਾ ਮਾੜਾ ਜਿਹਾ ਉਠਾ ਦਈਏ ਜੀ।
ਹਾਂ,
ਲਓ ਜੀ, ਚੈੱਕ ਕਰ ਲਿਓ। ਆਹ ਦੀ ਦੋਸਤੋ ਵੇਖੋ ਸ਼ਾਈਨਿੰਗ ਇਹਦੀ ਵੇਖੋ ਮੱਝ ਦੀ। ਲਓ ਜੀ, ਬੱਚਾ ਕਰੋ ਚੈੱਕ ਜੀ।
ਆਵੇ ਨਾੜੂ ਨਾਲ ਜੀ,
ਨਾੜੂਆ ਨਾਲ ਹੀ ਜੀ ਬੱਚਾ, ਵੈਸੇ ਨਾੜੂ ਪਸ਼ੂ ਖਾ ਜਾਂਦਾ ਵਾ।
ਆਵੇ ਨਾਲ ਹੈਗਾ।
ਹਾਂਜੀ, ਆਹ ਹੈਗਾ ਜੀ ਨਾੜੂ, ਚੈੱਕ ਕਰ ਲਿਓ। ਬਾਕੀ ਜਿਹੜਾ ਵੀਰ ਆਊਗਾ ਆਪਣੀ ਤਸੱਲੀ ਕਰ ਲੇ। ਲਓ ਜੀ, ਇਹਦੀ ਫੇਸ ਕੁਆਲਿਟੀ ਮੱਝ ਦੀ ਵੇਖੋ।
ਬਾਕੀ ਵੀਰ ਜੀ ਮੈਂ ਇਹ ਵੀ ਗਾਵਾਂ ਵਰਗੀ ਆ, ਵੇਖੋ।
ਲਓ ਜੀ, ਆਹ ਲਓ ਜੀ, ਕਰੋ ਚੈੱਕ ਜੀ। ਲਓ ਜੀ, ਲਓ ਜੀ, ਬਿਨਾਂ ਬੱਚੇ ਤੋਂ ਲਓ ਕਰੋ ਚੈੱਕ ਜੀ। ਵੇਖੋ ਜੀ, ਇਹੋ ਜਿਹੀਆਂ ਬਹੁਤ ਘੱਟ ਮਿਲਦੀਆਂ ਜੀ ਦੋਸਤੋ। ਇਹ ਜੇ ਰਵੇ ਦੀ ਮੱਝ।
ਬਾਕੀ ਨਸਲ ਦੇ ਵੀਰ ਜੀ ਆਪਾਂ ਡੰਗਰ ਤੇ ਜਿਹੜਾ ਲਾਮਾ ਲੈਣਾ, ਜੋ ਦੱਸਾਂਗੇ ਉਹ ਨਿਕਲੂਗਾ।
ਲਓ ਜੀ, ਕਰੋ ਚੈੱਕ ਜੀ ਦੋਸਤੋ, ਵੇਖੋ। ਅੱਛਾ ਵੀਰ ਜੀ, ਦੁੱਧ ਤੁਸੀਂ ਦੱਸਤਾ ਬੋਲਾ 10 ਕਿਲੋ ਤਿਆਰ ਹੈ ਹਨਾ, ਸੂਆ ਦੂਜਾ ਸੂਈ, ਤੇ ਇਹਦੀ ਡਿਮਾਂਡ ਕੀ ਰੱਖੀ ਹੈ?
ਹਾਂਜੀ ਹਾਂਜੀ ਵੀਰ ਜੀ, ਡਿਮਾਂਡ ਦੇ ਉਤਰਾ ਬਾਹਰ ਦੇ ਜੀ ਮੈਂ ਦਾ 175 ਕਰੀ ਜਾਂਦੇ, 80 ਕਰੀ ਜਾਂਦੇ ਆ, ਤੇ ਆਪਾਂ ਲੈਣ ਦੇਣ ਵਾਲਾ ਮੁੱਲ ਕਰਨਾ ਵਾਲਾ 140।
ਹਾਂਜੀ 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 1,40,000 ਰੁਪਏ।
ਹਾਂਜੀ, ਉਹਦੇ ਚੋਂ ਮਾਨਤਾਨ ਆਪਾਂ ਜਿਹੜੇ ਛੋੜ ਛੱਪਾ ਕਰਾਂਗੇ 1.35 ਦੇਵਾਂਗੇ, ਉਹ ਚੋਂ ਛੋੜ ਛੱਪਾ ਕਰਾਂਗੇ 1.35 ਦੇ ਦਾਂਗੇ।
ਕਿੰਨਾ ਕੁ ਮਾਨਤਾ ਨੇ ਇੱਕੇ ਵਾਰੀ ਬੋਲੋ। 1,35,000 ਦੀ ਸ਼ੋਰ ਛੱਪਾ ਜੀ। ਗੁੰਜਾਇਸ਼ ਹੈ ਵੀ 35 ਚ ਹੋਰ ਵੀ?
ਉਹ ਚਲੋ ਕੋਈ ਦੂਰੋਂ ਜਿਹੜਾ ਵੀਰ ਆਊਗਾ ਉਹ ਚਲੋ ਮਾਨਤਾਨ ਕਰਾਂਗੇ। ਬਾਕੀ ਮੈਂ ਬਹੁਤ ਜਲਦੀ ਚੰਗੀ, ਇਹ ਨਾ ਕੋਈ ਆ ਗਿਆ ਕਿ ਵੀ ਹੁਣ ਇੱਕ ਪੰਜ ਲੈ ਲਾ, ਲੱਖ ਲੈ ਲਾ, ਆਪਾਂ ਮੁੱਲ ਜਿਹੜਾ ਲੈ ਲੈਣਾ।
ਠੀਕ ਹੈ ਜੀ।
ਬਾਕੀ ਤੁਹਾਨੂੰ ਬੜਾ ਬਾਜ਼ਾਰ ਤੇ ਇਹ ਆ,
ਹਾਂ, ਉਹ ਹੀ ਠੀਕ ਹੈ। ਬਾਕੀ ਦੋਸਤੋ ਮੈਂ ਵੀ ਤੁਸੀਂ ਬਰੀਕੀ ਵੇਖੋ, ਸ਼ਾਈਨਿੰਗ ਵੇਖੋ ਇਹਦੀ, ਤੇ ਇਹਦੀ ਜਿਹੜੀਆਂ ਸੀਲੀਆਂ ਸੁਲੀਆਂ ਤੁਹਾਨੂੰ ਮੈਂ ਵਿਖਾਤੀਆਂ, ਬਿਨਾਂ ਬੱਚੇ ਤੋਂ ਵੀਰ ਨੇ ਧਾਰਾਂ ਮਾਰਤੀਆਂ ਜੇ। ਲੈ ਜੀ, ਕੱਢੋ ਬਾਹਰ ਨੂੰ ਜੀ।
ਉਹ ਤਾਂ ਜਿਹੜੇ ਬੰਦੇ ਦਾ ਆਪਾਂ ਮੈਂ ਵਿੱਚ ਲਈ ਨਾ, ਉਹਨੇ 140 ਦੀ ਪੀਐਸ ਵੀ ਆਪ ਮੈਂ ਲਿਆਂਦੀ ਹੈ।
ਠੀਕ ਹੈ ਜੀ।
ਹਾਂਜੀ, ਤੇ ਹੁਣ ਆਪਾਂ ਮੁੱਲ 140 ਕੀਤਾ।
ਲਓ ਜੀ, ਕਰੋ ਚੈੱਕ ਦੋਸਤੋ। 1,40,000 ਰੁਪਇਆ ਡਿਮਾਂਡ ਰੱਖੀ ਗਈ ਹੈ। 1,35,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਜਿਹੜਾ ਛੋਟ ਛੱਪਾ ਜ਼ਰੂਰ ਹੋਊਗਾ। ਆਹ ਲਓ ਜੀ, ਦਾ ਕੱਦ ਕਾਰ ਚੈੱਕ ਕਰ ਲਓ। ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ ਜ਼ਰੂਰ ਹੈ, ਕਿਉਂਕਿ ਜਦੋਂ ਪਸ਼ੂ ਸੱਜਰ ਸੂੰਦਾ ਲੱਪਾ ਥੋੜਾ ਜਿਹਾ ਜ਼ਰੂਰ ਲੱਗ ਜਾਂਦਾ ਪਸ਼ੂ ਨੂੰ। ਲਓ ਜੀ, ਕਰੋ ਚੈੱਕ ਮੇਰੇ ਵੀਰੋ। ਆਹ ਲਓ ਜੀ, ਅਡਰ ਕੁਆਲਿਟੀ ਪੂਰਾ ਫਸਵਾਂ ਅਡਰ ਤਿਆਰ ਕੀਤਾ ਜੀ ਕਰਮਾਂ ਵਾਲੀ ਨੇ। ਆਹ ਲਓ ਜੀ, ਲਿਆਓ ਜੀ।
ਬਾਕੀ ਇਹ ਨਹੀਂ, ਇਹ ਵੀ ਗਾਂਵ ਵਾਲਾ ਕੰਮ ਆ, ਜਿੱਥੇ ਮਰਜ਼ੀ ਰੱਸਾ ਸੁੱਟ ਕੇ ਬਹਿ ਜਾਓ ਹਲੇ।
ਲਓ ਜੀ, ਕਰੋ ਚੈੱਕ ਜੀ।
ਇਹ ਨਹੀਂ ਵੀ ਲੱਤ ਮਾਰ ਕੇ ਦੋ ਪ੍ਰਾਹੁਣੇ ਬੈਠੇ ਹੋਣਗੇ, ਲੱਤ ਮਾਰ ਕੇ ਹੋ ਜਾਊਗੀ।
ਆਹ ਲਓ ਜੀ, ਕਰ ਲਓ ਚੈੱਕ।
ਜਦੋਂ ਮਰਜ਼ੀ ਇਹ ਫਰਿੱਜ ਆ, ਜਦੋਂ ਮਰਜ਼ੀ ਬਹਿ ਕੇ ਕਿਲੋ ਚੋਲੋ।
ਲਓ ਜੀ, ਇਹਦੀ ਪਿੱਠ ਪੁੜੇ ਦੀ ਦੋਸਤੋ ਕਰੋ ਚੌੜਾਈ ਚੈੱਕ। ਵੇਖੋ ਜੀ ਇਹਦੀ ਕਰਮਾਈ ਦੀ ਨਸਲ, ਬਰੀਡ, ਹਰ ਇੱਕ ਚੀਜ਼। ਬਾਕੀ ਦੋਸਤੋ ਇਹੋ ਜਿਹੀਆਂ ਕਰਮਾਂ ਵਾਲੀਆਂ ਹੁੰਦੀਆਂ ਜੀ ਹਰਿਆਣੇ ਦੇ ਵਿੱਚੋਂ, ਤੁਹਾਨੂੰ ਪਤਾ ਹੀ ਹੈ, ਜਿਹੜੇ ਵੀਰ ਪਸ਼ੂ ਉਧਰੋਂ ਲਿਆਉਂਦੇ ਖਰੀਦ ਕੇ। ਮੇਨ ਜਿਹੜੀ ਦੋਸਤੋ ਤੁਹਾਨੂੰ ਮੈਂ ਚੀਜ਼ ਵਿਖਾਉਣੀ ਆ, ਆਹ ਵੇਖੋ ਜੀ, ਇਹਦੀ ਕਰੋ ਚੈੱਕ। ਆ ਸਾਰੀ ਹਰ ਇੱਕ ਚੀਜ਼ ਦੀ ਚੈੱਕ ਕਰ ਲਓ। ਲਓ ਜੀ, ਇਹਦਾ ਪਿੱਠ ਪੁੜਾ ਵੇਖੋ ਦੋਸਤੋ। ਬਾਕੀ ਇਹਦੀ ਆ ਸੂਹ ਤੋਂ ਲੈ ਕੇ ਥੱਲੇ ਤੱਕ ਅਡਰ ਕੁਆਲਿਟੀ ਲੱਗੀ ਜੇ। ਲਓ ਜੀ,
ਬਾਕੀ ਦੇਖੋ ਸਿੰਕ ਕਿੱਡਾ ਲੱਗਾ।
ਆਹ ਲਓ ਜੀ, ਇਹਦੀ ਸਿੰਗੀ ਵੇਖੋ।
ਜੇ ਕੋਈ ਆ ਕੇ ਨਾ ਵੀ ਰੁਪਈਆ ਲੰਘਦਾ, ਰੁਪਈਆ ਨਹੀਂ ਵੇਚਦੀ ਲੰਘਦਾ।
ਆਹ ਲਓ ਜੀ, ਕਰੋ ਚੈੱਕ।
ਦੇਖੋ ਕਿੱਡੀ ਬਰੀਕੀ ਝੋਟੀ ਦੀ, ਪਤਲੀ ਜਿਹੀ ਬੂਥੀ ਲੱਗੀ ਹੈ।
ਆਹ ਲਓ ਦੋਸਤੋ, ਦੇਖੋ ਜੀ, ਕਰੋ ਚੈੱਕ। ਮਿਲਕ ਵੈਨ ਦੀ ਕਾਫੀ ਮੋਟੀ ਹੈ।
1,40,000 ਰੁਪਇਆ ਡਿਮਾਂਡ ਰੱਖੀ ਆ, 1,35,000 ਚ ਤੁਹਾਡਾ ਐਂ ਕਹਿੰਦਾ ਮਾਨਤਨ ਹੋਊਗਾ। ਆਹ ਵੇਖੋ ਜਿੱਥੇ ਵੀਰ ਹੱਥ ਮਾਰ ਡਿਆ ਜੀ, ਆਹ ਵੇਖੋ ਚੀਜ਼ ਕਰੋ ਚੈੱਕ ਜੀ ਵੀ ਪਿੱਠ ਲਓ ਜੀ।
ਬਾਕੀ ਨਾ ਵੀਰ ਜੀ ਇਹੋ ਜਿਹੀ ਨਹੀਂ ਕੋਈ ਗੱਲ ਹੈਗੀ, ਜੋ ਦੱਸਾਂਗੇ ਇੱਧਰ ਦੇਖੋ।
ਲਓ ਜੀ, ਆਹ ਲਓ ਜੀ, ਕਰੋ ਚੈੱਕ ਜੀ, ਲਓ ਜੀ।
ਜਿਆਦੀਆਂ ਘਰਾਂ ਵਾਲੇ ਇੱਕ ਬੀਬੀਆਂ ਚੋਂਦੀਆਂ, ਕੋਈ ਆਂਦੀ ਲੱਤ ਮਾਰੂ ਛੜ ਮਾਰੂ, ਇਹ ਤਾਂ ਮੈਂ ਨਾ ਵੀ ਘਰ ਰੱਖਣ ਵਾਲੀ ਆ।
ਹਾਂਜੀ ਹਾਂਜੀ, ਠੀਕ ਜੀ। ਲਓ ਜੀ, ਚੈੱਕ ਕਰ ਲਓ, ਜਿੰਨੀ ਵਾਰ ਮਰਜ਼ੀ ਹੱਥ ਲੈ ਜਾਓ।
ਹਾਂ, ਇਹਦੀ ਜਿੰਨੀ ਸਲੋਧ ਕਰ ਲਈ ਨਾ ਓਨੀ ਥੋੜੀ ਆ।
ਲਓ ਜੀ, ਵੇਖੋ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਸਲਾਹ ਵੀ ਉਸ ਪਸ਼ੂ ਦੀ ਕੀਤੀ ਜਿਹੜਾ ਪਸ਼ੂ ਸਲਾਹ ਦੇ ਯੋਗ ਹੋਵੇ।
ਹਾਂਜੀ ਹਾਂਜੀ।
ਹਾਂਜੀ, ਸੋਏ ਸਵਾਏ ਦੋ ਨਗ ਤੁਹਾਨੂੰ ਦਿਖਾਤੇ ਆ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਦਾ ਹੱਕ ਬਣਦਾ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਗੁਰਸਾਹਿਬ ਸਿੰਘ ਨਾਮ ਵੀਰ ਦਾ। ਲਓ ਜੀ, ਗਾਂ ਵੀ ਇੱਕ ਵਾਰੀ ਫੇਰ ਦੁਬਾਰਾ ਚੈੱਕ ਕਰ ਲਓ।
ਬਾਕੀ ਜੋ ਜੋ ਦੱਸਾਂ ਇਹ ਨਹੀਂ ਵੀ ਉਹੋ ਜਿਹੀ ਨਹੀਂ ਗੱਲ ਕੋਈ। ਵੇਖੋ ਇਹ ਥਾਣ ਕਿੱਡਾ ਵਧੀਆ ਗਾਂ ਨੇ ਕੱਢਦੀ।
ਹਾਂਜੀ, ਲਓ ਜੀ, ਕਰ ਲਓ ਚੈੱਕ ਜੀ। ਵੀਰ ਜੀ, ਫੋਨ ਨੰਬਰ ਆਪਣਾ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ ਜੀ 7529945428।
ਠੀਕ ਹੈ ਜੀ, ਠੀਕ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।
ਹਾਂਜੀ।